ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਵਿੱਕੀ ਦਿੱਲੀ ਦੀ ਇੱਕ ਯੂਨੀਵਰਸਿਟੀ ਵਿੱਚ ਪੜ੍ਹਦਾ ਸੀ। ਇੱਕ ਦਿਨ ਉਸਨੇ ਇੱਕ ਬੁੱਢੀ ਔਰਤ ਨੂੰ ਬੱਕਰੀਆਂ ਚਾਰਦੇ ਹੋਏ ਵੇਖਿਆ ਤਾਂ ਉਸਨੇ ਬੁੱਢੀ ਔਰਤ ਨੂੰ ਪੁੱਛਿਆ, ਆਂਟੀ, ਤੁਹਾਡੀ ਕੋਈ ਇੱਛਾ ਹੈ ਤਾਂ ਦੱਸੋ, ਮੈਂ ਪੂਰੀ ਕਰ ਦਿਆਂਗਾ। ਉਹ ਬੋਲੀ, ਮੈਂ ਅਮਰਨਾਥ ਯਾਤਰਾ ਜਾਣਾ ਚਾਹੁੰਦੀ ਹਾਂ, ਪਰ ਮੈਨੂੰ ਅਮਰਨਾਥ ਯਾਤਰਾ ਲੈ ਕੇ ਜਾਣ ਵਾਲਾ ਕੋਈ ਨਹੀਂ ਹੈ। ਤਾਂ ਵਿੱਕੀ ਨੇ ਉਸ ਦੇ ਨਾਲ ਵਿਆਹ ਕਰ ਲਿਆ। ਸੋਚਿਆ ਅਮਰਨਾਥ ਯਾਤਰਾ ਪੂਰੀ ਹੋਣ ਤੋਂ ਬਾਅਦ ਤਲਾਕ ਦੇ ਦੇਵਾਂਗਾ। ਪਰ ਅਮਰਨਾਥ ਯਾਤਰਾ ਤੋਂ ਆਉਣ ਤੋਂ ਬਾਅਦ ਉਹ ਬੁੱਢੀ ਔਰਤ ਬੋਲੀ, ਮੈਨੂੰ ਤਲਾਕ ਨਾ ਦੇ, ਪਰ ਜਿੱਥੇ ਮਰਜ਼ੀ ਚਲਾ ਜਾ। ਤਾਂ ਵਿੱਕੀ ਵਾਪਸ ਆਪਣੇ ਸ਼ਹਿਰ ਆ ਗਿਆ। ਫਿਰ ਛੇ ਸਾਲ ਬਾਅਦ ਵਿੱਕੀ ਨੂੰ ਉਸ ਬੁੱਢੀ ਔਰਤ ਦਾ ਖਿਆਲ ਆਇਆ ਤਾਂ ਉਹ ਉਸ ਨੂੰ ਮਿਲਣ ਚਲਾ ਗਿਆ, ਪਰ ਸੱਚਾਈ ਜਾਣ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉੱਥੇ ਦੋ ਦਿਨ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਟ੍ਰੇਨ ਸਟੇਸ਼ਨ ਤੇ ਆ ਕੇ ਰੁਕੀ। ਵਿੱਕੀ ਟ੍ਰੇਨ ਤੋਂ ਹੇਠਾਂ ਉਤਰਿਆ ਤੇ ਆਸ-ਪਾਸ ਵੇਖਣ ਲੱਗਾ। ਉਹ ਵਧੀਆ ਪੜ੍ਹਾਈ ਹਾਸਲ ਕਰਨ ਲਈ ਇਸ ਸ਼ਹਿਰ ਵਿੱਚ ਆਇਆ ਸੀ। ਉਸ ਦੇ ਚਾਰ ਦੋਸਤ ਵੀ ਉਸ ਦੇ ਨਾਲ ਮੌਜੂਦ ਸੀ। ਇੱਕ ਨਜ਼ਰ ਆਸੇ-ਪਾਸੇ ਮਾਰੀ ਤਾਂ ਸਾਰੇ ਪਾਸੇ ਚਹਿਲ-ਪਹਿਲ ਸੀ। ਦੂਜੇ ਸ਼ਹਿਰ ਵਿੱਚ ਆ ਕੇ ਮਨ ਲਗਾਉਣਾ ਬਹੁਤ ਮੁਸ਼ਕਿਲ ਹੁੰਦਾ ਹੈ, ਪਰ ਉਹਨਾਂ ਸਭ ਦਾ ਮਕਸਦ ਸਿਰਫ ਪੜ੍ਹਾਈ ਹਾਸਲ ਕਰਨਾ ਸੀ। ਉਹ ਦੋ ਦਿਨ ਦੀ ਦੂਰੀ ਤੈਅ ਕਰਕੇ ਇਸ ਸ਼ਹਿਰ ਵਿੱਚ ਪਹੁੰਚੇ ਸੀ। ਉਹਨਾਂ ਦਾ ਇੱਥੇ ਆਉਣ ਦਾ ਮਕਸਦ ਯੂਨੀਵਰਸਿਟੀ ਵਿੱਚ ਦਾਖਲਾ ਲੈਣਾ ਸੀ, ਕਿਉਂਕਿ ਇੱਥੇ ਉਹਨਾਂ ਨੂੰ ਸਕਾਲਰਸ਼ਿਪ ਵੀ ਮਿਲਣ ਵਾਲੀ ਸੀ। ਕਿਉਂਕਿ ਯੂਨੀਵਰਸਿਟੀ ਨਵੀਂ ਸੀ, ਇਸ ਲਈ ਵਿੱਕੀ ਵਰਗੇ ਵਿਦਿਆਰਥੀਆਂ ਲਈ ਕਈ ਸੁਨਹਿਰੇ ਮੌਕੇ ਦੇ ਰਹੀ ਸੀ। ਕੁਝ ਦਿਨ ਬਾਅਦ ਹੀ ਪੜ੍ਹਾਈ ਸ਼ੁਰੂ ਹੋ ਗਈ। ਸ਼ੁਰੂ ਵਿੱਚ ਪੜ੍ਹਾਈ ਦਾ ਬੋਝ ਜ਼ਿਆਦਾ ਨਹੀਂ ਹੁੰਦਾ ਹੈ। ਇਹੀ ਵਜ੍ਹਾ ਸੀ ਕਿ ਵਿੱਕੀ ਪੜ੍ਹਾਈ ਵਿੱਚ ਆਪਣੇ ਆਪ ਨੂੰ ਵਿਅਸਤ ਰੱਖਣ ਤੋਂ ਬਾਅਦ ਵੀ ਆਪਣੇ ਘਰ ਵਾਲਿਆਂ ਨੂੰ ਯਾਦ ਕਰਨ ਲੱਗਾ ਸੀ। ਘਰ ਵਿੱਚ ਮਾਤਾ-ਪਿਤਾ ਤੇ ਇੱਕ ਛੋਟੀ ਭੈਣ ਸੀ। ਉਹਨਾਂ ਦੀ ਕਮੀ ਉਸ ਨੂੰ ਇੱਥੇ ਆ ਕੇ ਬਹੁਤ ਮਹਿਸੂਸ ਹੋ ਰਹੀ ਸੀ। ਉਹਨਾਂ ਨਾਲ ਫੋਨ ਤੇ ਗੱਲ ਕਰਨ ਤੋਂ ਬਾਅਦ ਵੀ ਉਹ ਇਸ ਤਰ੍ਹਾਂ ਬੈਠਾ ਬੋਰ ਹੋਣ ਲੱਗਾ ਤਾਂ ਉਹ ਬਾਹਰ ਘੁੰਮਣ ਜਾਣ ਬਾਰੇ ਸੋਚਣ ਲੱਗਾ। ਦੋਸਤ ਵੀ ਆਪਸ ਵਿੱਚ ਗੱਲਾਂ ਕਰਨ ਵਿੱਚ ਮਗਨ ਸੀ, ਪਰ ਉਹ ਅਕਸਰ ਜ਼ਿਆਦਾ ਦੇਰ ਇਕੱਲੇ ਰਹਿਣਾ ਪਸੰਦ ਕਰਦਾ ਸੀ। ਵਿੱਕੀ ਆਪਣੇ ਹੋਸਟਲ ਤੋਂ ਬਾਹਰ ਆ ਕੇ ਸ਼ਹਿਰ ਵਿੱਚ ਘੁੰਮਣ ਲੱਗਾ। ਪਹਿਲਾਂ ਤਾਂ ਸ਼ਹਿਰ ਦੀ ਸੁੰਦਰਤਾ ਤੇ ਰੰਗਾਂ ਨੂੰ ਦੇਖਦਾ ਰਿਹਾ। ਫਿਰ ਇਸੇ ਤਰ੍ਹਾਂ ਤੁਰਦਾ ਹੋਇਆ ਉਹ ਸ਼ਹਿਰ ਦੀ ਰੰਗ-ਬਰੰਗੀ ਗਲੀਆਂ ਤੋਂ ਦੂਰ ਇੱਕ ਕੱਚੀ ਸੜਕ ਵੱਲ ਜਾਣ ਲੱਗਾ, ਜਿੱਥੇ ਹਰ ਪਾਸੇ ਹਰਿਆਲੀ ਸੀ। ਬਹੁਤ ਸਾਰੇ ਲੋਕ ਆ ਜਾ ਰਹੇ ਸੀ। ਬੱਚੇ ਖੁੱਲ੍ਹੇ ਮੈਦਾਨਾਂ ਵਿੱਚ ਖੇਡਣ ਵਿੱਚ ਰੁੱਝੇ ਹੋਏ ਸੀ। ਜਦੋਂ ਵਿੱਕੀ ਨੇ ਇੱਕ ਔਰਤ ਨੂੰ ਛੋਟੀ ਸੜਕ ਉੱਤੇ ਆਉਂਦੇ ਦੇਖਿਆ, ਨਾ ਚਾਹੁੰਦੇ ਹੋਏ ਵੀ ਉਸ ਔਰਤ ਵੱਲ ਉਹ ਦੇਖਣ ਲੱਗਾ, ਜੋ ਬਜ਼ੁਰਗ ਸੀ। ਉਸ ਦੇ ਸਿਰ ਦੇ ਵਾਲ ਸਫੈਦ ਹੋ ਚੁੱਕੇ ਸੀ, ਪਰ ਇਸ ਦੇ ਬਾਵਜੂਦ ਉਸਨੇ ਸਿਰ ਤੇ ਪੱਲੂ ਕੀਤਾ ਹੋਇਆ ਸੀ। ਹੱਥ ਵਿੱਚ ਸੋਟੀ ਫੜੀ ਉਹ ਆਪਣੀਆਂ ਬੱਕਰੀਆਂ ਨੂੰ ਇੱਕ ਲਾਈਨ ਵਿੱਚ ਲੈ ਕੇ ਜਾ ਰਹੀ ਸੀ। ਬਹੁਤ ਸਾਰੀਆਂ ਬੱਕਰੀਆਂ ਤੇ ਉਹ ਇਕੱਲੀ ਔਰਤ ਉਹਨਾਂ ਸਾਰੀਆਂ ਨੂੰ ਡੰਡੇ ਨਾਲ ਇਸ਼ਾਰਾ ਕਰਦੀ ਇੱਕ ਪਾਸੇ ਲੈ ਕੇ ਜਾ ਰਹੀ ਸੀ। ਉਹ ਸੀਨ ਅਜਿਹਾ ਸੀ ਕਿ ਵਿੱਕੀ ਉੱਥੇ ਰੁਕ ਕੇ ਦੇਖਣ ਲੱਗਾ।
ਉਸ ਤੋਂ ਬਿਨਾਂ ਆਸ-ਪਾਸ ਕੋਈ ਨਹੀਂ ਸੀ। ਇੰਜ ਲੱਗਦਾ ਸੀ ਜਿਵੇਂ ਉਹ ਬੱਕਰੀਆਂ ਉਸ ਦੇ ਹਰ ਹੁਕਮ ਨੂੰ ਮੰਨ ਰਹੀਆਂ ਸੀ। ਜੇ ਉਹ ਕਹਿੰਦੀ, "ਇਸ ਪਾਸੇ ਵੱਲ ਚੱਲੋ," ਤਾਂ ਉਹ ਬੱਕਰੀਆਂ ਮਨੁੱਖ ਵਾਂਗ ਉਸ ਦੀ ਹਰ ਗੱਲ ਦਾ ਪਾਲਣ ਕਰਦੀਆਂ, ਉਸ ਦਿਸ਼ਾ ਵੱਲ ਤੁਰਨ ਲੱਗਦੀਆਂ। ਵਿੱਕੀ ਧਿਆਨ ਨਾਲ ਉਸ ਔਰਤ ਨੂੰ ਉੱਥੇ ਖੜ੍ਹਾ ਵੇਖਣ ਲੱਗਾ। ਅਜਿਹਾ ਨਹੀਂ ਸੀ ਕਿ ਉਹ ਵੱਖਰੀ ਸੋਚ ਵਾਲਾ ਇਨਸਾਨ ਸੀ ਜਾਂ ਉਸ ਦੇ ਇਰਾਦਿਆਂ ਵਿੱਚ ਨੁਕਸ ਸੀ, ਪਰ ਪਤਾ ਨਹੀਂ ਕਿਉਂ ਵਿੱਕੀ ਦੀਆਂ ਅੱਖਾਂ ਉਸ ਦੇ ਚਿਹਰੇ ਵਿੱਚ ਕੀ ਲੱਭ ਰਹੀਆਂ ਸੀ ਕਿ ਅਚਾਨਕ ਉਸ ਦਾ ਧਿਆਨ ਬੁੱਢੀ ਔਰਤ ਵੱਲ ਗਿਆ। ਬੁੱਢੀ ਇਸ ਉਮਰ ਵਿੱਚ ਇਹ ਸਾਰੇ ਕੰਮ ਕਰ ਰਹੀ ਸੀ। ਪਤਾ ਨਹੀਂ ਉਸ ਦਾ ਕੋਈ ਵਾਰਸ ਸੀ ਜਾਂ ਨਹੀਂ, ਜਿਹੜੀ ਇਕੱਲੀ ਹੀ ਇਹ ਸਾਰੀਆਂ ਜ਼ਿੰਮੇਵਾਰੀਆਂ ਚੁੱਕ ਰਹੀ ਸੀ। ਕੁਝ ਹੀ ਦੇਰ ਬਾਅਦ ਉਹ ਆਪਣੀਆਂ ਬੱਕਰੀਆਂ ਲੈ ਕੇ ਇੱਕ ਛੋਟੇ ਜਿਹੇ ਘਰ ਵੱਲ ਤੁਰ ਪਈ, ਜਿਸ ਦੀ ਚਾਰਦੀਵਾਰੀ ਇੰਨੀ ਛੋਟੀ ਸੀ ਕਿ ਘਰ ਦੇ ਅੰਦਰ ਜਾਣ ਤੇ ਵੀ ਉਹ ਦਿਖਾਈ ਦਿੰਦੀ ਸੀ। ਬੁੱਢੀ ਔਰਤ ਨੇ ਆਪਣੀਆਂ ਬੱਕਰੀਆਂ ਨੂੰ ਇੱਕ ਪਾਸੇ ਬੰਨ੍ਹ ਲਿਆ ਤੇ ਫਿਰ ਕਮਰੇ ਦੇ ਅੰਦਰ ਚਲੀ ਗਈ। ਫਿਰ ਇੱਕ ਵਿਅਕਤੀ ਉੱਥੋਂ ਲੰਘਿਆ ਜੋ ਇਸ ਇਲਾਕੇ ਦਾ ਵਸਨੀਕ ਸੀ। ਵਿੱਕੀ ਉਸ ਨੂੰ ਪੁੱਛਣ ਲੱਗਾ ਕਿ ਭਰਾ, ਇਹ ਬੁੱਢੀ ਔਰਤ ਕੀ ਇਸ ਘਰ ਵਿੱਚ ਇਕੱਲੀ ਰਹਿੰਦੀ ਹੈ? ਇਸ ਦਾ ਪਤੀ ਜਾਂ ਬੇਟਾ, ਭਰਾ ਕਿੱਥੇ ਹਨ? ਇਹ ਸੁਣ ਕੇ ਉਹ ਆਦਮੀ ਬੋਲਿਆ, "ਓਏ ਭਾਈ, ਹੁਣ ਤੈਨੂੰ ਕੀ ਦੱਸਾਂ, ਜੇ ਤੁਸੀਂ ਪੁੱਛ ਰਹੇ ਹੋ ਤਾਂ ਸੁਣੋ। ਮੈਂ ਖੁਦ ਬਚਪਨ ਤੋਂ ਹੀ ਇਸ ਨੂੰ ਇੱਥੇ ਇਕੱਲੀ ਹੀ ਦੇਖ ਰਿਹਾ ਹਾਂ। ਇਹ ਔਰਤ ਸਤਾਰਾਂ ਸਾਲ ਦੀ ਸੀ ਜਦੋਂ ਉਹ ਵਿਆਹ ਕਰਵਾ ਕੇ ਇਸ ਇਲਾਕੇ ਵਿੱਚ ਰਹਿਣ ਆਈ ਸੀ। ਉਸ ਦਾ ਪਤੀ ਬਹੁਤ ਹੀ ਨੇਕ ਤੇ ਸਾਊ ਵਿਅਕਤੀ ਸੀ। ਸਾਰੇ ਪਿੰਡ ਵਿੱਚ ਉਹਨਾਂ ਦੀ ਬਹੁਤ ਇੱਜ਼ਤ ਸੀ। ਪਰ ਵਿਆਹ ਤੋਂ ਕੁਝ ਹਫ਼ਤਿਆਂ ਬਾਅਦ ਹੀ ਇਸ ਔਰਤ ਦਾ ਪਤੀ ਮਰ ਗਿਆ ਸੀ। ਸੱਸ ਸਹੁਰਾ ਵੀ ਨਹੀਂ ਸੀ। ਆਲੇ ਦੁਆਲੇ ਦੇ ਲੋਕਾਂ ਨੇ ਇਹ ਕਹਿ ਕੇ ਜੀਣਾ ਹਰਾਮ ਕਰ ਦਿੱਤਾ ਕਿ ਦੇਖੋ, ਇਹ ਕਿੰਨੀ ਮਨਹੂਸ ਹੈ। ਇਸ ਨੇ ਆਉਂਦਿਆਂ ਹੀ ਆਪਣੇ ਪਤੀ ਨੂੰ ਖਾ ਲਿਆ। ਪਰ ਕੁਝ ਦਿਨਾਂ ਬਾਅਦ ਇਹ ਖਬਰ ਵੀ ਸਾਹਮਣੇ ਆਈ ਕਿ ਇਹ ਔਰਤ ਗਰਭਵਤੀ ਹੈ। ਇਹ ਖਬਰ ਇਸ ਔਰਤ ਲਈ ਬਹੁਤ ਹੀ ਖੁਸ਼ੀ ਦੀ ਖਬਰ ਸੀ। ਉਸ ਦੇ ਪਤੀ ਦੀ ਨਿਸ਼ਾਨੀ ਇਸ ਦੇ ਕੋਲ ਆਉਣ ਵਾਲੀ ਸੀ। ਪਰ ਇੱਥੇ ਵੀ ਇਹਨਾਂ ਲੋਕਾਂ ਨੇ ਇਸ ਨੂੰ ਆਰਾਮ ਨਹੀਂ ਕਰਨ ਦਿੱਤਾ। ਹਰ ਤਰ੍ਹਾਂ ਦੀਆਂ ਗੱਲਾਂ ਹੋਣ ਲੱਗ ਪਈਆਂ। ਲੋਕ ਇਸ ਬਾਰੇ ਬੁਰਾ ਸੋਚਣ ਲੱਗੇ ਕਿ ਇਹ ਔਰਤ ਗਰਭਵਤੀ ਕਿਵੇਂ ਹੋ ਸਕਦੀ ਹੈ? ਇਸ ਦੇ ਪਤੀ ਦੀ ਮੌਤ ਨੂੰ ਬਹੁਤ ਸਮਾਂ ਹੋ ਚੁੱਕਾ ਹੈ। ਅਜਿਹੀਆਂ ਗੱਲਾਂ ਸੁਣ ਕੇ ਇਹ ਔਰਤ ਰੋਂਦੀ ਰਹਿੰਦੀ ਤੇ ਘਰੋਂ ਬਾਹਰ ਨਿਕਲਣਾ ਵੀ ਬੰਦ ਕਰ ਦਿੱਤਾ। ਫਿਰ ਖਬਰ ਮਿਲੀ ਕਿ ਇਸ ਔਰਤ ਦਾ ਹੋਣ ਵਾਲਾ ਬੱਚਾ ਸਮੇਂ ਤੋਂ ਪਹਿਲਾਂ ਹੀ ਮਰ ਗਿਆ ਸੀ। ਇਸ ਤੋਂ ਬਾਅਦ ਕਈ ਲੋਕ ਆਏ, ਕਈ ਲੋਕ ਗਏ, ਹਰ ਕੋਈ ਆਪਣੀ ਆਪਣੀ ਜ਼ਿੰਦਗੀ ਵਿੱਚ ਰੁੱਝ ਗਿਆ। ਪਰ ਬਜ਼ੁਰਗ ਔਰਤ ਆਪਣੀਆਂ ਬੱਕਰੀਆਂ ਨਾਲ ਇਸ ਪਿੰਡ ਵਿੱਚ ਇਕੱਲੀ ਹੀ ਰਹਿਣ ਲੱਗੀ। ਕਾਫੀ ਦੇਰ ਤੱਕ ਵਿੱਕੀ ਉੱਥੇ ਖੜ੍ਹਾ ਉਸ ਔਰਤ ਦੇ ਘਰ ਨੂੰ ਦੇਖਦਾ ਰਿਹਾ, ਜੋ ਘਰ ਦਾ ਸਾਰਾ ਕੰਮ ਇਕੱਲੀ ਕਰ ਰਹੀ ਸੀ। ਖੈਰ, ਸਮਾਂ ਬਹੁਤ ਹੋ ਗਿਆ ਸੀ, ਇਸ ਲਈ ਵਿੱਕੀ ਵਾਪਸ ਆਪਣੇ ਹੋਸਟਲ ਵਿੱਚ ਆ ਗਿਆ। ਕੁਝ ਦਿਨ ਬਾਅਦ ਜਦੋਂ ਉਹ ਸ਼ਾਮ ਨੂੰ ਸੈਰ ਕਰਨ ਲਈ ਨਿਕਲਿਆ ਤਾਂ ਇੱਕ ਵਾਰ ਫਿਰ ਉਸ ਰਸਤੇ ਤੋਂ ਲੰਘਿਆ। ਉਹ ਬੁੱਢੀ ਔਰਤ ਉਸ ਨੂੰ ਇੱਕ ਵਾਰ ਫਿਰ ਦਿਖਾਈ ਦਿੱਤੀ। ਉਸ ਦੇ ਦਿਲ ਵਿੱਚ ਇਸ ਔਰਤ ਲਈ ਅਜੀਬ ਜਿਹੀ ਹਮਦਰਦੀ ਪੈਦਾ ਹੋ ਗਈ। ਉਸ ਦਾ ਦਿਲ ਕੀਤਾ ਕਿ ਜਾ ਕੇ ਇਸ ਬਜ਼ੁਰਗ ਔਰਤ ਨਾਲ ਗੱਲ ਕਰੇ ਕਿ ਉਸ ਨੂੰ ਉਸ ਦੇ ਬਾਰੇ ਪੁੱਛੇ।
ਪਰ ਇਹ ਸੋਚ ਕੇ ਆਪਣੇ ਕਦਮ ਰੋਕ ਲਏ ਕਿ ਉਹ ਔਰਤ ਕੀ ਸੋਚੇਗੀ, ਨਾ ਤਾਂ ਉਹ ਉਸਦਾ ਕੋਈ ਰਿਸ਼ਤੇਦਾਰ ਹੈ ਤੇ ਨਾ ਹੀ ਕੋਈ ਜਾਣ ਪਛਾਣ ਵਾਲਾ, ਭਲਾ ਇਸ ਔਰਤ ਨੂੰ ਬੁਰਾ ਹੀ ਨਾ ਲੱਗ ਜਾਵੇ। ਇਹ ਸੋਚ ਕੇ ਉੱਥੇ ਹੀ ਤੁਰਦਾ ਰਿਹਾ, ਪਰ ਉਸ ਘਰ ਦੇ ਅੰਦਰ ਜਾ ਕੇ ਉਸ ਔਰਤ ਨਾਲ ਗੱਲ ਕਰਨ ਦੀ ਕਦੇ ਹਿੰਮਤ ਨਹੀਂ ਕਰ ਸਕਿਆ ਸੀ। ਮੌਸਮ ਬਦਲਿਆ ਤਾਂ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ। ਉਸ ਰਾਤ ਵਿੱਕੀ ਆਪਣੇ ਹੋਸਟਲ ਵਿੱਚ ਸੁੱਤਾ ਪਿਆ ਸੀ, ਜਦੋਂ ਬੱਦਲ ਕਾਫੀ ਦੇਰ ਤੱਕ ਗਰਜਦੇ ਰਹੇ ਤੇ ਫਿਰ ਜ਼ੋਰਦਾਰ ਮੀਂਹ ਦੀ ਆਵਾਜ਼ ਆਉਣ ਲੱਗੀ ਤਾਂ ਉਸ ਦੀ ਅੱਖ ਖੁੱਲ੍ਹ ਗਈ। ਉਹ ਉੱਠ ਕੇ ਖਿੜਕੀ ਵਿੱਚੋਂ ਬਾਹਰ ਦੇਖਣ ਲੱਗਾ। ਅਸਮਾਨ ਵਿੱਚ ਅਜੇ ਵੀ ਬਿਜਲੀ ਚਮਕ ਰਹੀ ਸੀ। ਫਿਰ ਉਸ ਨੂੰ ਉਸ ਔਰਤ ਦਾ ਖਿਆਲ ਆਇਆ ਜੋ ਉਸ ਛੋਟੇ ਜਿਹੇ ਕੱਚੇ ਘਰ ਵਿੱਚ ਰਹਿੰਦੀ ਸੀ। ਤੇਜ਼ ਤੂਫਾਨ ਵੇਖ ਕੇ ਵਿੱਕੀ ਨੂੰ ਉਸ ਬੁੱਢੀ ਔਰਤ ਦੀ ਚਿੰਤਾ ਹੋਣ ਲੱਗੀ। ਉਹ ਰਾਤ ਜਿਵੇਂ ਕਿਵੇਂ ਗੁਜ਼ਰ ਗਈ। ਅਗਲੇ ਦਿਨ ਉਹ ਪੜ੍ਹਾਈ ਕਰਨ ਤੋਂ ਬਾਅਦ ਉਸ ਇਲਾਕੇ ਵੱਲ ਚਲਾ ਗਿਆ। ਅੱਜ ਤਾਂ ਉਹ ਹਰ ਹਾਲ ਵਿੱਚ ਉਸ ਬੁੱਢੀ ਔਰਤ ਨਾਲ ਗੱਲ ਕਰਨਾ ਚਾਹੁੰਦਾ ਸੀ। ਕੱਲ੍ਹ ਰਾਤ ਦੇ ਮੁਕਾਬਲੇ ਹੁਣ ਮੌਸਮ ਸਾਫ਼ ਸੀ। ਸੂਰਜ ਪੂਰੀ ਤਰ੍ਹਾਂ ਚਮਕ ਰਿਹਾ ਸੀ। ਜਿਵੇਂ ਹੀ ਉਸਦੇ ਘਰ ਦੇ ਨਜ਼ਦੀਕ ਪਹੁੰਚਿਆ ਤਾਂ ਬੁੱਢੀ ਔਰਤ ਨੇ ਘਰ ਵਿੱਚ ਮਿੱਟੀ ਦਾ ਗਾਰਾ ਬਣਾ ਕੇ ਰੱਖਿਆ ਹੋਇਆ ਸੀ, ਜੋ ਕੱਲੀ ਉਸ ਨਾਲ ਆਪਣੇ ਘਰ ਦੀ ਛੱਤ ਲਿਪ ਰਹੀ ਸੀ। ਪਹਿਲਾਂ ਉਹ ਛੱਤ ਤੇ ਮਿੱਟੀ ਲਾਉਂਦੀ, ਫਿਰ ਪੌੜੀਆਂ ਤੋਂ ਹੇਠਾਂ ਉਤਰਦੀ ਤੇ ਫਿਰ ਮਿੱਟੀ ਭਰ ਕੇ ਉੱਪਰ ਲੈ ਜਾਂਦੀ। ਵਿੱਕੀ ਨੇ ਘਰ ਪਹੁੰਚ ਕੇ ਬੁੱਢੀ ਔਰਤ ਨੂੰ ਨਮਸਤੇ ਕਿਹਾ। ਬੁੱਢੀ ਔਰਤ ਨੇ ਵੀ ਮੁਸਕਰਾ ਕੇ ਨਮਸਤੇ ਦਾ ਜਵਾਬ ਦਿੱਤਾ। ਇਸ ਤੋਂ ਬਾਅਦ ਵਿੱਕੀ ਨੇ ਉਸ ਔਰਤ ਨੂੰ ਮਿੱਟੀ ਨਾਲ ਭਰਿਆ ਬੱਠਲ ਦੇਣਾ ਸ਼ੁਰੂ ਕਰ ਦਿੱਤਾ, ਪਰ ਉਹ ਔਰਤ ਇਨਕਾਰ ਕਰਨ ਲੱਗੀ, ਮੈਂ ਕਰ ਲਵਾਂਗੀ, ਤੁਸੀਂ ਇੰਨਾ ਕਸ਼ਟ ਨਾ ਕਰੋ। ਪਰ ਵਿੱਕੀ ਨੂੰ ਇਹ ਸਭ ਕਰਕੇ ਵਧੀਆ ਲੱਗ ਰਿਹਾ। ਸਾਰਾ ਕੰਮ ਨਿਬੇੜ ਕੇ ਉੱਥੇ ਹੀ ਜ਼ਮੀਨ ਤੇ ਬੈਠ ਗਿਆ। ਉਹ ਔਰਤ ਵਿੱਕੀ ਲਈ ਗੁੜ ਦੀ ਬਣੀ ਚਾਹ ਲੈ ਕੇ ਆਈ। ਪੀਣ ਤੋਂ ਬਾਅਦ ਇੰਜ ਲੱਗਦਾ ਸੀ ਜਿਵੇਂ ਉਸ ਦੀ ਥਕਾਵਟ ਦੂਰ ਹੋ ਗਈ ਹੋਵੇ। ਉਸਨੇ ਮੁਸਕਰਾਇਆ ਤੇ ਬਜ਼ੁਰਗ ਔਰਤ ਦਾ ਧੰਨਵਾਦ ਕੀਤਾ। ਫਿਰ ਕੁਝ ਸੋਚ ਕੇ ਬੋਲਿਆ, ਆਂਟੀ, ਤੁਹਾਡੀ ਕੋਈ ਇੱਛਾ ਹੈ ਜੋ ਅਧੂਰੀ ਰਹਿ ਗਈ ਹੋਵੇ? ਹਰ ਇਨਸਾਨ ਦੀ ਤਰ੍ਹਾਂ ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਇੱਛਾ ਇੱਕ ਵਾਰ ਪੂਰੀ ਹੋ ਜਾਵੇ? ਇਹ ਸੁਣ ਕੇ ਬਜ਼ੁਰਗ ਔਰਤ ਦੇ ਚਿਹਰੇ ਦਾ ਰੰਗ ਉੱਡ ਗਿਆ। ਚਿਹਰੇ ਦਾ ਚਿੱਟਾ ਰੰਗ ਲਾਲ ਹੋ ਗਿਆ ਤੇ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਤੇ ਫਿਰ ਕਹਿਣ ਲੱਗੀ, ਹਾਂ, ਮੇਰੀ ਵੀ ਇੱਕ ਇੱਛਾ ਹੈ, ਪਰ ਉਹ ਇੱਛਾ ਕਦੇ ਪੂਰੀ ਨਹੀਂ ਹੋ ਸਕਦੀ। ਵਿੱਕੀ ਨੇ ਕਿਹਾ, ਮੈਨੂੰ ਦੱਸੋ, ਸ਼ਾਇਦ ਮੈਂ ਤੁਹਾਡੀ ਇਹ ਇੱਛਾ ਪੂਰੀ ਕਰ ਸਕਦਾ ਹਾਂ। ਇਹ ਸੁਣ ਕੇ ਔਰਤ ਨੇ ਕਿਹਾ, ਮੇਰੀ ਅਮਰਨਾਥ ਯਾਤਰਾ ਤੇ ਜਾਣ ਦੀ ਇੱਛਾ ਸੀ, ਪਰ ਸਮੇਂ ਦੇ ਨਾਲ ਮੇਰੀ ਇੱਛਾ ਮੇਰੇ ਦਿਲ ਵਿੱਚ ਦੱਬ ਗਈ। ਇੰਨਾ ਕਹਿੰਦਿਆਂ ਉਸ ਔਰਤ ਦਾ ਚਿਹਰਾ ਹੰਝੂਆਂ ਨਾਲ ਭਿੱਜ ਗਿਆ। ਵਿੱਕੀ ਵੀ ਉਸ ਨੂੰ ਰੋਂਦੀ ਹੋਈ ਦੇਖ ਕੇ ਉਦਾਸ ਜਿਹਾ ਹੋ ਗਿਆ ਤੇ ਕਹਿਣ ਲੱਗਾ, ਤੁਸੀਂ ਫਿਰ ਕਿਉਂ ਨਹੀਂ ਅੱਜ ਤੱਕ ਗਏ ਅਮਰਨਾਥ ਯਾਤਰਾ ਤੇ? ਵੈਸੇ ਵੀ ਜਾਣ ਤੇ ਕੋਈ ਜ਼ਿਆਦਾ ਖਰਚ ਨਹੀਂ ਆਉਂਦਾ ਹੋਣਾ, ਜਾਂ ਫਿਰ ਤੁਹਾਡੇ ਕੋਲ ਪੈਸੇ ਨਹੀਂ ਹਨ? ਵਿੱਕੀ ਨੇ ਸੋਚ ਲਿਆ ਸੀ ਕਿ ਜੇ ਇਸ ਔਰਤ ਨੂੰ ਪੈਸਿਆਂ ਦੀ ਜ਼ਰੂਰਤ ਹੋਈ ਤਾਂ ਮੈਂ ਦੇ ਦਿਆਂਗਾ। ਪਰ ਉਹ ਬੁੱਢੀ ਔਰਤ ਕਹਿਣ ਲੱਗੀ, ਮੇਰੇ ਕੋਲ ਪੈਸੇ ਹੈਗੇ ਨੇ, ਪਰ ਮੇਰੇ ਕੋਲ ਕੋਈ ਅਜਿਹਾ ਰਿਸ਼ਤੇਦਾਰ ਨਹੀਂ ਹੈ ਜੋ ਮੇਰੇ ਨਾਲ ਜਾ ਸਕੇ। ਨਾ ਹੀ ਮੇਰਾ ਪਤੀ ਤੇ ਨਾ ਹੀ ਬੇਟਾ ਤੇ ਨਾ ਹੀ ਭਰਾ, ਨਾ ਹੀ ਕੋਈ ਹੋਰ ਜਿਸ ਦੇ ਨਾਲ ਮੈਂ ਅਮਰਨਾਥ ਯਾਤਰਾ ਤੇ ਜਾ ਸਕਾਂ। ਸਮੇਂ ਦੇ ਨਾਲ ਇਹ ਇੱਛਾ ਮੇਰੇ ਦਿਲ ਦੇ ਵਿੱਚ ਹੀ ਦੱਬ ਕੇ ਰਹਿ ਗਈ ਹੈ।
ਇੰਨਾ ਕਹਿ ਕੇ ਉਹ ਔਰਤ ਰੋਂਦੀ ਹੋਈ ਉੱਠ ਕੇ ਕਮਰੇ ਵਿੱਚ ਚਲੀ ਗਈ। ਫਿਰ ਵਿੱਕੀ ਵੀ ਵਾਪਸ ਆਪਣੇ ਹੋਸਟਲ ਆ ਗਿਆ। ਉਸ ਰਾਤ ਉਸ ਨੂੰ ਨੀਂਦ ਨਹੀਂ ਆਈ ਸੀ। ਜਿਸ ਮਾਣ ਨਾਲ ਉਸਨੇ ਔਰਤ ਨੂੰ ਕਿਹਾ ਸੀ ਕਿ ਉਹ ਉਸਦੀ ਹਰ ਇੱਛਾ ਪੂਰੀ ਕਰੇਗਾ, ਤੇ ਹੁਣ ਉਸਦੀ ਇਹ ਇੱਛਾ ਸੁਣ ਕੇ ਉਹ ਚਾਹੁੰਦਾ ਹੋਇਆ ਵੀ ਉਸਦੀ ਇੱਛਾ ਪੂਰੀ ਨਹੀਂ ਕਰ ਸਕਦਾ ਸੀ। ਇਹ ਗੱਲ ਉਸਨੂੰ ਅੰਦਰੋਂ ਝੰਜੋੜ ਰਹੀ ਸੀ ਕਿ ਉਹ ਉਸ ਔਰਤ ਦੀ ਮਦਦ ਕਿਵੇਂ ਕਰੇ, ਉਸਦੇ ਕਿਸੇ ਰਿਸ਼ਤੇਦਾਰ ਨੂੰ ਕਿਵੇਂ ਲੱਭਿਆ ਜਾਵੇ ਜੋ ਯਾਤਰਾ ਲਈ ਉਸਦੀ ਮਦਦ ਕਰ ਸਕੇ। ਉਹ ਸਾਰੀ ਰਾਤ ਇਹੀ ਸੋਚਦਾ ਰਿਹਾ। ਫਿਰ ਅਚਾਨਕ ਉਸਦੇ ਦਿਲ ਵਿੱਚ ਆਇਆ ਕਿ ਉਹ ਉਸ ਔਰਤ ਨਾਲ ਵਿਆਹ ਕਰ ਲਵੇ, ਸਿਰਫ ਇਸ ਲਈ ਕਿ ਵਿਆਹ ਤੋਂ ਬਾਅਦ ਉਹ ਉਸਦਾ ਪਤੀ ਬਣ ਜਾਵੇਗਾ ਤੇ ਉਸਨੂੰ ਯਾਤਰਾ ਤੇ ਲੈ ਕੇ ਜਾਵੇਗਾ। ਇਸ ਤਰ੍ਹਾਂ ਜਦੋਂ ਉਹ ਅਮਰਨਾਥ ਯਾਤਰਾ ਕਰ ਲਵੇਗੀ ਤਾਂ ਉਹ ਉੱਥੋਂ ਵਾਪਸ ਆ ਕੇ ਉਸਨੂੰ ਤਲਾਕ ਦੇ ਦੇਵੇਗਾ। ਇਹ ਵਿਚਾਰ ਚੰਗਾ ਸੀ, ਪਰ ਉਹ ਡਰਦਾ ਵੀ ਸੀ। ਉਸਨੂੰ ਸਮਾਜ ਦਾ ਵੀ ਕੁਝ ਡਰ ਸੀ, ਕਿਉਂਕਿ ਉਹ ਵੀਹ ਸਾਲ ਦਾ ਨੌਜਵਾਨ ਸੀ, ਜਦੋਂ ਕਿ ਔਰਤ ਬੁਢਾਪੇ ਵਿੱਚ ਪ੍ਰਵੇਸ਼ ਕਰ ਚੁੱਕੀ ਸੀ। ਇਹ ਸੋਚ ਕੇ ਉਹ ਕਈ ਦਿਨਾਂ ਤੱਕ ਉਸਦੇ ਕੋਲ ਨਾ ਜਾ ਸਕਿਆ। ਪਰ ਫਿਰ ਇਸ ਬਾਰੇ ਉਸਨੇ ਪੰਡਤ ਜੀ ਨਾਲ ਸਲਾਹ ਕੀਤੀ। ਉਹ ਉਸ ਦਿਨ ਯੂਨੀਵਰਸਿਟੀ ਨਹੀਂ ਗਿਆ ਸੀ। ਉਸਨੇ ਇੱਕ ਪੰਡਤ ਦੇ ਬਾਰੇ ਪੁੱਛਿਆ ਤੇ ਫਿਰ ਸਿੱਧਾ ਉਸਦੇ ਘਰ ਚਲਾ ਗਿਆ। ਉਸਨੇ ਸਾਰੀ ਗੱਲ ਪੰਡਿਤ ਨੂੰ ਦੱਸ ਦਿੱਤੀ ਤਾਂ ਪੰਡਤ ਜੀ ਕਹਿਣ ਲੱਗੇ, ਇਸ ਵਿੱਚ ਕੋਈ ਦਿੱਕਤ ਨਹੀਂ ਹੈ, ਨਾ ਹੀ ਸਾਡੇ ਧਰਮ ਵਿੱਚ ਵਿਆਹ ਦੀ ਕੋਈ ਸੀਮਾ ਦੱਸੀ ਗਈ ਹੈ। ਜੇਕਰ ਤੁਸੀਂ ਇੱਕ ਪਵਿੱਤਰ ਕੰਮ ਲਈ ਉਸ ਔਰਤ ਨਾਲ ਵਿਆਹ ਕਰਨਾ ਚਾਹੁੰਦੇ ਹੋ ਤਾਂ ਬੇਸ਼ੱਕ ਕਰੋ, ਪਰ ਇਸ ਦੇ ਵਿੱਚ ਉਸ ਔਰਤ ਦੀ ਸਹਿਮਤੀ ਜ਼ਰੂਰੀ ਹੈ। ਇਹ ਸੁਣ ਕੇ ਵਿੱਕੀ ਚੁੱਪ ਹੋ ਗਿਆ। ਅਗਲੇ ਦਿਨ ਜਦੋਂ ਉਸ ਔਰਤ ਦੇ ਘਰ ਗਿਆ ਤਾਂ ਉਹ ਔਰਤ ਬੱਕਰੀਆਂ ਦੇ ਲਈ ਚਾਰਾ ਕੱਟ ਰਹੀ ਸੀ। ਵਿੱਕੀ ਨੂੰ ਵੇਖ ਕੇ ਉਸਦੇ ਚਿਹਰੇ ਤੇ ਮੁਸਕਰਾਹਟ ਆ ਗਈ। ਫਿਰ ਕਹਿਣ ਲੱਗੀ, ਦੱਸੋ ਕੀ ਗੱਲ ਹੈ, ਅੱਜ ਕਿਉਂ ਮੇਰੇ ਇਸ ਗਰੀਬ ਖਾਨੇ ਵਿੱਚ ਇੱਕ ਵਾਰ ਫਿਰ ਆਏ ਹੋ? ਇਹ ਸੁਣ ਕੇ ਵਿੱਕੀ ਮੁਸਕਰਾਉਣ ਲੱਗਾ। ਫਿਰ ਡਰਦਾ ਡਰਦਾ ਕਹਿਣ ਲੱਗਾ, ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਇਹ ਸੁਣ ਕੇ ਉਸ ਔਰਤ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਹੈਰਾਨੀ ਨਾਲ ਵਿੱਕੀ ਵੱਲ ਦੇਖਣ ਲੱਗੀ ਤੇ ਫਿਰ ਉੱਠ ਕੇ ਕਹਿਣ ਲੱਗੀ, ਤੁਸੀਂ ਜਾਣਦੇ ਵੀ ਹੋ ਕੀ ਕਹਿ ਰਹੇ ਹੋ? ਫਿਰ ਵਿੱਕੀ ਨੇ ਕਿਹਾ, ਜੀ ਹਾਂ, ਮੈਂ ਚਾਹੁੰਦਾ ਹਾਂ ਕਿ ਤੁਹਾਡੀ ਇੱਛਾ ਨੂੰ ਪੂਰਾ ਕਰਾਂ। ਮੈਂ ਇਸ ਦੇ ਬਾਰੇ ਬਹੁਤ ਸੋਚਿਆ ਤੇ ਫਿਰ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਮੈਂ ਤੁਹਾਡੇ ਨਾਲ ਵਿਆਹ ਕਰਕੇ ਤੁਹਾਨੂੰ ਅਮਰਨਾਥ ਯਾਤਰਾ ਤੇ ਜ਼ਰੂਰ ਲੈ ਕੇ ਜਾਵਾਂਗਾ ਤੇ ਉੱਥੋਂ ਵਾਪਸ ਆ ਕੇ ਮੈਂ ਤੁਹਾਨੂੰ ਤਲਾਕ ਦੇ ਦਿਆਂਗਾ। ਵੈਸੇ ਵੀ ਮੇਰੀ ਪੜ੍ਹਾਈ ਇੱਥੋਂ ਪੂਰੀ ਹੋ ਜਾਵੇਗੀ ਤੇ ਫਿਰ ਮੈਂ ਵਾਪਸ ਆਪਣੇ ਸ਼ਹਿਰ ਚਲਾ ਜਾਵਾਂਗਾ ਤੇ ਤੁਸੀਂ ਆਪਣੀ ਅੱਗੇ ਦੀ ਜ਼ਿੰਦਗੀ ਆਪਣੇ ਤਰੀਕੇ ਨਾਲ ਗੁਜ਼ਾਰ ਲੈਣਾ। ਉਸ ਔਰਤ ਨੇ ਡੂੰਘਾ ਸਾਹ ਲਿਆ ਤੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਕਿੰਨੀ ਹੀ ਦੇਰ ਕੋਈ ਜਵਾਬ ਨਾ ਦੇ ਸਕੀ ਤੇ ਫਿਰ ਕਹਿਣ ਲੱਗੀ, ਮੈਂ ਇਸ ਬਾਰੇ ਜਲਦਬਾਜ਼ੀ ਵਿੱਚ ਕੋਈ ਫੈਸਲਾ ਨਹੀਂ ਕਰਨਾ ਚਾਹੁੰਦੀ, ਇਸ ਲਈ ਮੈਂ ਤੈਨੂੰ ਸੋਚ ਕੇ ਦੱਸਾਂਗੀ। ਵਿੱਕੀ ਵਾਪਸ ਆਪਣੇ ਹੋਸਟਲ ਆ ਗਿਆ। ਉਹ ਅਕਸਰ ਇੱਕ ਦੋ ਦਿਨ ਛੱਡ ਕੇ ਉਸ ਇਲਾਕੇ ਵਿੱਚ ਚੱਕਰ ਲਾਉਂਦਾ ਰਹਿੰਦਾ ਸੀ। ਫਿਰ ਇੱਕ ਦਿਨ ਉਸ ਨੂੰ ਇੱਕ ਵਿਅਕਤੀ ਬੁਲਾਉਣ ਆਇਆ ਕਿ ਤੈਨੂੰ ਕੋਈ ਬੁੱਢੀ ਔਰਤ ਮਿਲਣਾ ਚਾਹੁੰਦੀ ਹੈ। ਇਹ ਸੁਣ ਕੇ ਉਸਦੇ ਦੋਸਤ ਹੈਰਾਨੀ ਨਾਲ ਵਿੱਕੀ ਵੱਲ ਦੇਖਣ ਲੱਗੇ।
ਕਿ ਇੱਥੇ ਇਸ ਦੀ ਕਿਹੜੀ ਰਿਸ਼ਤੇਦਾਰੀ ਨਿਕਲ ਆਈ। ਖੈਰ, ਉਹਨਾਂ ਸਭ ਨੂੰ ਅਣਦੇਖਾ ਕਰਦਾ ਹੋਇਆ ਉਸ ਬੁੱਢੀ ਔਰਤ ਦੇ ਘਰ ਪਹੁੰਚ ਗਿਆ। ਜਦੋਂ ਘਰ ਦੇ ਅੰਦਰ ਦਾਖਲ ਹੋਇਆ ਤਾਂ ਉਹ ਬੁੱਢੀ ਔਰਤ ਪੂਜਾ ਪਾਠ ਕਰ ਰਹੀ ਸੀ। ਉਸ ਨੂੰ ਵਿੱਕੀ ਦੇ ਆਉਣ ਦਾ ਪਤਾ ਲੱਗ ਗਿਆ ਸੀ, ਪਰ ਫਿਰ ਵੀ ਉਸਨੇ ਆਪਣਾ ਪਾਠ ਜਾਰੀ ਰੱਖਿਆ ਤੇ ਵਿੱਕੀ ਇੱਕ ਪਾਸੇ ਬੈਠ ਗਿਆ। ਉਹ ਔਰਤ ਪੂਜਾ ਪਾਠ ਕਰਕੇ ਕਹਿਣ ਲੱਗੀ, ਮੈਂ ਤੇਰੀ ਗੱਲ ਤੇ ਬਹੁਤ ਗੌਰ ਕੀਤਾ। ਸਾਡੀ ਨੀਅਤ ਕੀ ਹੈ, ਇਹ ਪਰਮਾਤਮਾ ਚੰਗੀ ਤਰ੍ਹਾਂ ਜਾਣਦਾ ਹੈ। ਇਸ ਲਈ ਮੈਂ ਤੇਰੇ ਨਾਲ ਵਿਆਹ ਕਰਨ ਲਈ ਤਿਆਰ ਹਾਂ। ਇਹ ਸੁਣ ਕੇ ਵਿੱਕੀ ਵੀ ਖੁਸ਼ ਹੋ ਗਿਆ। ਅਗਲੇ ਦਿਨ ਉਹ ਆਪਣੇ ਦੋਸਤਾਂ ਤੇ ਉਸ ਔਰਤ ਨਾਲ ਕੋਰਟ ਪਹੁੰਚ ਗਿਆ। ਉੱਥੇ ਉਸਨੇ ਉਸ ਬੁੱਢੀ ਔਰਤ ਦੇ ਨਾਲ ਵਿਆਹ ਕਰ ਲਿਆ। ਇਹ ਰਿਸ਼ਤਾ ਦੋਵਾਂ ਦੀ ਇੱਛਾ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਵਿੱਕੀ ਵਾਪਸ ਆਪਣੇ ਹੋਸਟਲ ਚਲਾ ਗਿਆ ਤੇ ਕੁਝ ਦਿਨ ਬਾਅਦ ਉਹ ਔਰਤ ਦੇ ਘਰ ਚੱਕਰ ਲਗਾਉਂਦਾ, ਕਈ ਵਾਰ ਉਸ ਦੇ ਨਾਲ ਘਰ ਦੇ ਕਿਸੇ ਕੰਮ ਵਿੱਚ ਮਦਦ ਕਰਾ ਦਿੰਦਾ ਤੇ ਕਦੀ ਉਸ ਦੇ ਲਈ ਖਾਣਾ ਲੈ ਆਉਂਦਾ। ਹਰ ਵਾਰ ਉਹ ਔਰਤ ਮਨ੍ਹਾ ਕਰਦੀ ਸੀ ਕਿ ਮੇਰੇ ਲਈ ਤੁਸੀਂ ਕੁਝ ਨਾ ਕਰਿਆ ਕਰੋ, ਮੈਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ, ਤੁਸੀਂ ਮੇਰੇ ਤੇ ਜੋ ਅਹਿਸਾਨ ਕੀਤਾ ਹੈ ਉਹੀ ਬਹੁਤ ਹੈ। ਫਿਰ ਕੁਝ ਹਫ਼ਤੇ ਬਾਅਦ ਉਹ ਦੋਵੇਂ ਅਮਰਨਾਥ ਯਾਤਰਾ ਤੇ ਚਲੇ ਗਏ। ਰਸਤੇ ਵਿੱਚ ਵੈਸ਼ਨੋ ਦੇਵੀ ਦਾ ਮੰਦਿਰ ਸੀ। ਫਿਰ ਉਹਨਾਂ ਨੇ ਮਾਤਾ ਵੈਸ਼ਨੋ ਦੇ ਦਰਸ਼ਨ ਵੀ ਕੀਤੇ। ਇਸ ਤੋਂ ਬਾਅਦ ਉਹ ਅਮਰਨਾਥ ਯਾਤਰਾ ਲਈ ਰਵਾਨਾ ਹੋਏ। ਬਹੁਤ ਲੰਬੀ ਤੇ ਔਖੀ ਯਾਤਰਾ ਤੋਂ ਬਾਅਦ ਉਹ ਆਪਣੇ ਸ਼ਹਿਰ ਪਰਤ ਆਏ ਤਾਂ ਬੁੱਢੀ ਔਰਤ ਵਿੱਕੀ ਦਾ ਧੰਨਵਾਦ ਕਰਨ ਲੱਗੀ। ਫਿਰ ਵਿੱਕੀ ਵਾਪਸ ਆਪਣੇ ਹੋਸਟਲ ਆ ਗਿਆ ਸੀ, ਕਿਉਂਕਿ ਉਸ ਵਕਤ ਤਲਾਕ ਦੇ ਬਾਰੇ ਗੱਲ ਕਰਨਾ ਠੀਕ ਨਹੀਂ ਸੀ। ਅਗਲੇ ਦਿਨ ਜਦੋਂ ਉਹ ਵਾਪਸ ਉਹ ਉਸ ਔਰਤ ਦੇ ਕੋਲ ਗਿਆ ਤੇ ਕਹਿਣ ਲੱਗਾ, ਤੁਹਾਡੇ ਨਾਲ ਵਿਆਹ ਕਰਨ ਦਾ ਮਕਸਦ ਸਿਰਫ ਤੁਹਾਨੂੰ ਅਮਰਨਾਥ ਯਾਤਰਾ ਕਰਵਾਉਣਾ ਸੀ। ਹੁਣ ਤਾਂ ਤੁਹਾਡੀ ਇਹ ਇੱਛਾ ਵੀ ਪੂਰੀ ਹੋ ਚੁੱਕੀ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੁਹਾਨੂੰ ਤਲਾਕ ਦੇ ਦੇਵਾਂ। ਇਹ ਸੁਣ ਕੇ ਉਹ ਔਰਤ ਉਦਾਸ ਹੋ ਗਈ। ਕਹਿਣ ਲੱਗੀ, ਮੈਨੂੰ ਤਲਾਕ ਦੇਣਾ ਜ਼ਰੂਰੀ ਤਾਂ ਨਹੀਂ ਹੈ। ਮੈਂ ਤਾਂ ਤੇਰੀ ਜ਼ਿੰਦਗੀ 'ਚ ਕਿਤੇ ਵੀ ਕੋਈ ਰੁਕਾਵਟ ਨਹੀਂ ਬਣ ਰਹੀ ਹਾਂ, ਨਾ ਹੀ ਤੇਰੇ ਕੋਲੋਂ ਖਰਚਾ ਮੰਗ ਰਹੀ ਹਾਂ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਮੰਗ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਇੱਥੋਂ ਵਾਪਸ ਚਲੇ ਜਾਓ, ਦੁਬਾਰਾ ਇੱਥੇ ਕਦੀ ਵੀ ਮੁੜ ਕੇ ਨਾ ਆਉਣਾ। ਜਾ ਕੇ ਵਿਆਹ ਕਰ ਲਵੋ ਤੇ ਆਪਣਾ ਘਰ ਵਸਾਓ। ਕੱਲ੍ਹ ਨੂੰ ਤੇਰੀ ਪਤਨੀ ਤੇ ਬੱਚੇ ਹੋਣਗੇ। ਮੈਨੂੰ ਕਿਸੇ ਤੋਂ ਕੋਈ ਸ਼ਿਕਾਇਤ ਨਹੀਂ ਹੈ। ਤੇਰਾ ਮੇਰੇ ਤੇ ਬਹੁਤ ਵੱਡਾ ਅਹਿਸਾਨ ਹੈ, ਪਰ ਇੱਕ ਅਹਿਸਾਨ ਹੋਰ ਕਰ ਦੇਵੋ, ਮੈਨੂੰ ਤਲਾਕ ਨਾ ਦੇਵੋ। ਮੈਂ ਆਪਣੀ ਅੱਗੇ ਦੀ ਜ਼ਿੰਦਗੀ ਤੇਰੇ ਨਾਮ ਨਾਲ ਗੁਜ਼ਾਰਨਾ ਚਾਹੁੰਦੀ ਹਾਂ। ਵਿੱਕੀ ਬੁੱਢੀ ਔਰਤ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ। ਉਸਨੇ ਤਾਂ ਸੋਚਿਆ ਸੀ ਕਿ ਉਹ ਤਲਾਕ ਦੇ ਦੇਵੇਗਾ, ਪਰ ਉਸ ਔਰਤ ਨੇ ਜਦੋਂ ਅਜਿਹਾ ਕਿਹਾ ਤਾਂ ਵਿੱਕੀ ਇਨਕਾਰ ਨਾ ਕਰ ਸਕਿਆ। ਵੈਸੇ ਵੀ ਉਹ ਔਰਤ ਜ਼ਿਆਦਾ ਚਲਾਕ ਨਹੀਂ ਸੀ ਜੋ ਕੱਲ੍ਹ ਨੂੰ ਉਸਦੇ ਲਈ ਕੋਈ ਪਰੇਸ਼ਾਨੀ ਖੜ੍ਹੀ ਕਰ ਦਿੰਦੀ। ਇਸ ਲਈ ਉਸਨੇ ਤਲਾਕ ਨਾ ਦਿੱਤਾ ਤੇ ਵਾਪਸ ਆਪਣੇ ਹੋਸਟਲ ਆ ਗਿਆ। ਕਦੇ ਕਦਾਈ ਉਹ ਉਸ ਔਰਤ ਕੋਲ ਜਾਂਦਾ ਤੇ ਆਪਣੇ ਦਿਲ ਦੀਆਂ ਗੱਲਾਂ ਕਰਦਾ। ਫਿਰ ਜਦੋਂ ਉਸ ਦੀ ਪੜ੍ਹਾਈ ਪੂਰੀ ਹੋ ਗਈ ਤਾਂ ਵਿੱਕੀ ਡਿਗਰੀ ਹਾਸਲ ਕਰਕੇ ਵਾਪਸ ਆਪਣੇ ਘਰ ਚਲਾ ਗਿਆ। ਘਰ ਜਾਣ ਤੋਂ ਬਾਅਦ ਆਪਣੇ ਮਾਂ-ਬਾਪ ਦਾ ਪਿਆਰ ਮਿਲਣ ਨਾਲ ਉਹ ਸਭ ਕੁਝ ਭੁੱਲ ਗਿਆ। ਇਹ ਵੀ ਭੁੱਲ ਗਿਆ ਕਿ ਉਸ ਦੀ ਇੱਕ ਪਤਨੀ ਵੀ ਹੈ, ਜਿਸ ਨੂੰ ਉਹ ਛੱਡ ਕੇ ਆਇਆ ਸੀ। ਕਈ ਸਾਲ ਇਸੇ ਤਰ੍ਹਾਂ ਹੀ ਗੁਜ਼ਰ ਗਏ। ਉਸਨੇ ਆਪਣੇ ਲਈ ਇੱਕ ਨੌਕਰੀ ਲੱਭ ਲਈ ਤੇ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਪਿਆ।
ਇੱਕ ਵਾਰ ਉਸਦੇ ਕੁਝ ਦੋਸਤ ਉਸ ਨੂੰ ਮਿਲਣ ਆਏ ਤੇ ਮਜ਼ਾਕ ਵਿੱਚ ਪੁੱਛਣ ਲੱਗੇ, ਤੇਰੀ ਪਹਿਲੀ ਪਤਨੀ ਦਾ ਕੀ ਹਾਲ ਹੈ? ਤੁਸੀਂ ਤਾਂ ਉਸ ਨੂੰ ਭੁੱਲ ਹੀ ਗਏ ਹੋ। ਵਿੱਕੀ ਦੇ ਦੋਸਤ ਉਸ ਨੂੰ ਮਜ਼ਾਕ ਕਰਨ ਲੱਗੇ। ਇਸ ਗੱਲ ਤੇ ਵਿੱਕੀ ਮੁਸਕਰਾਉਣ ਲੱਗਾ ਤੇ ਕਹਿੰਦਾ, ਮੈਂ ਤਾਂ ਭੁੱਲ ਹੀ ਗਿਆ ਸੀ ਕਿ ਮੈਂ ਉਸ ਔਰਤ ਦੇ ਨਾਲ ਵਿਆਹ ਵੀ ਕੀਤਾ ਸੀ। ਫਿਰ ਉਸਦੇ ਮਨ ਵਿੱਚ ਇੱਛਾ ਹੋਈ ਕਿ ਇੱਕ ਵਾਰ ਜਾ ਕੇ ਆਪਣੀ ਉਸ ਪਤਨੀ ਨੂੰ ਮਿਲਾਂ। ਪਤਾ ਨਹੀਂ ਕਿਉਂ ਉਹ ਉਸ ਨੂੰ ਬਹੁਤ ਯਾਦ ਕਰਨ ਲੱਗਾ। ਜੋ ਵੀ ਸੀ, ਉਸ ਨੂੰ ਉਸ ਦੇ ਨਾਲ ਹਮਦਰਦੀ ਸੀ। ਅਗਲੇ ਦਿਨ ਉਸ ਨੇ ਉੱਥੇ ਜਾਣ ਦਾ ਫੈਸਲਾ ਕੀਤਾ। ਉਹ ਦੁਬਾਰਾ ਰੇਲ ਗੱਡੀ ਤੇ ਚੜ੍ਹਿਆ ਤੇ ਦੋ ਦਿਨ ਦਾ ਸਫ਼ਰ ਤੈਅ ਕਰਕੇ ਉਸ ਇਲਾਕੇ ਵਿੱਚ ਪਹੁੰਚ ਗਿਆ। ਜਦੋਂ ਉਸ ਘਰ ਦੇ ਬਾਹਰ ਪਹੁੰਚਿਆ ਤਾਂ ਘਰ ਨੂੰ ਜਿੰਦਰਾ ਲੱਗਾ ਹੋਇਆ ਸੀ। ਆਖਿਰਕਾਰ ਪੰਜ ਛੇ ਸਾਲ ਬੀਤ ਚੁੱਕੇ ਹਨ, ਕਿਤੇ ਉਹ ਔਰਤ ਦਾ ਕੋਈ ਰਿਸ਼ਤੇਦਾਰ ਆ ਕੇ ਲੈ ਤਾਂ ਨਹੀਂ ਗਿਆ? ਇਹੀ ਸੋਚਦੇ ਹੋਏ ਉਸਨੇ ਜਦੋਂ ਆਸੇ-ਪਾਸੇ ਦੇ ਲੋਕਾਂ ਨੂੰ ਪੁੱਛਿਆ ਤਾਂ ਜੋ ਗੱਲ ਉਹਨਾਂ ਦੱਸੀ, ਸੁਣ ਕੇ ਵਿੱਕੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਹਿਣ ਲੱਗੇ, ਉਹ ਔਰਤ ਤਾਂ ਦੋ ਸਾਲ ਪਹਿਲਾਂ ਮਰ ਗਈ ਹੈ। ਪੂਰਾ ਪਿੰਡ ਇਕੱਠਾ ਹੋ ਗਿਆ, ਕਿਉਂਕਿ ਸਾਰੇ ਜਾਣਦੇ ਸੀ ਅਮਰਨਾਥ ਯਾਤਰਾ ਕਰਨ ਲਈ ਇਸ ਮੁੰਡੇ ਨਾਲ ਵਿਆਹ ਕੀਤਾ। ਫਿਰ ਇੱਕ ਬੁੱਢਾ ਵਿਅਕਤੀ ਜੋ ਉਸ ਇਲਾਕੇ ਦਾ ਮੰਦਰ ਦਾ ਪੁਜਾਰੀ ਸੀ, ਵਿੱਕੀ ਦੇ ਕੋਲ ਆਇਆ ਤੇ ਕਹਿਣ ਲੱਗਾ, ਇਹ ਲਓ ਆਪਣੀ ਅਮਾਨਤ। ਵਿੱਕੀ ਨੇ ਜਦੋਂ ਵੇਖਿਆ ਤਾਂ ਉਹ ਇੱਕ ਚਾਬੀ ਸੀ ਉਸ ਔਰਤ ਦੇ ਘਰ ਦੀ। ਪੁਜਾਰੀ ਕਹਿਣ ਲੱਗਾ, ਤੇਰੀ ਪਤਨੀ ਦੀ ਹਰ ਚੀਜ਼ ਦੇ ਤੁਸੀਂ ਵਾਰਸ ਹੋ, ਇਹ ਘਰ ਹੁਣ ਤੁਹਾਡਾ ਹੈ। ਮੈਂ ਉਸ ਔਰਤ ਦੇ ਅੰਤਿਮ ਸੰਸਕਾਰ ਤੋਂ ਬਾਅਦ ਇਸ ਘਰ ਨੂੰ ਜੰਦਰਾ ਲਗਾ ਦਿੱਤਾ ਸੀ ਤੇ ਇਸੇ ਭਰੋਸੇ ਵਿੱਚ ਸੀ ਕਿ ਜੇਕਰ ਕੋਈ ਇਸ ਦਾ ਵਾਰਿਸ ਆਇਆ ਤਾਂ ਉਸ ਨੂੰ ਦੇ ਦਿਆਂਗਾ। ਵਿੱਕੀ ਨੇ ਉਹ ਚਾਬੀ ਲੈ ਲਈ ਤੇ ਨਾ ਚਾਹੁੰਦਿਆਂ ਹੋਇਆਂ ਵੀ ਦਰਵਾਜ਼ਾ ਖੋਲ੍ਹ ਕੇ ਘਰ ਦੇ ਅੰਦਰ ਚਲਾ ਗਿਆ। ਵਿੱਕੀ ਨੂੰ ਲੱਗਾ ਜਿਵੇਂ ਉਹ ਔਰਤ ਅਜੇ ਵੀ ਇੱਥੇ ਬੈਠੀ ਬੱਕਰੀਆਂ ਲਈ ਚਾਰਾ ਕੱਟ ਰਹੀ ਹੋਵੇਗੀ, ਜਿਵੇਂ ਉਹ ਅਕਸਰ ਬੈਠੀ ਹੁੰਦੀ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹ ਅੰਦਰ ਆਇਆ ਤੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਕਮਰੇ ਵਿੱਚ ਮੌਜੂਦ ਸਾਰੀਆਂ ਚੀਜ਼ਾਂ ਉਵੇਂ ਹੀ ਪਈਆਂ ਸੀ। ਉਦੋਂ ਹੀ ਉਸ ਦੀ ਨਜ਼ਰ ਇੱਕ ਬੈਗ ਉੱਤੇ ਪਈ। ਉਸਨੇ ਬੈਗ ਖੋਲ੍ਹਿਆ ਤਾਂ ਉਸ ਵਿੱਚ ਕੁਝ ਕੱਪੜੇ ਤੇ ਕਾਗਜ਼ ਪਏ ਹੋਏ ਸੀ ਜੋ ਕਿ ਜ਼ਮੀਨ ਦੇ ਸੀ, ਜਿਸ ਦੇ ਨਾਲ ਇੱਕ ਚਿੱਠੀ ਸੀ ਜਿਸ ਵਿੱਚ ਲਿਖਿਆ ਸੀ ਕਿ ਮੇਰੇ ਤੋਂ ਬਾਅਦ ਮੇਰਾ ਪਤੀ ਇਸ ਜ਼ਮੀਨ ਦਾ ਮਾਲਕ ਹੋਵੇਗਾ। ਇਹ ਪੜ੍ਹ ਕੇ ਵਿੱਕੀ ਹੈਰਾਨ ਰਹਿ ਗਿਆ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦੀ ਕੀਤੀ ਹੋਈ ਨੇਕੀ ਇਸ ਤਰ੍ਹਾਂ ਅੱਗੇ ਆਵੇਗੀ। ਉਸ ਔਰਤ ਨੂੰ ਇਹ ਜ਼ਮੀਨ ਆਪਣੇ ਚਾਚੇ ਤੋਂ ਮਿਲੀ ਸੀ, ਕਿਉਂਕਿ ਉਸ ਦੀ ਕੋਈ ਔਲਾਦ ਨਹੀਂ ਸੀ ਤੇ ਉਹ ਉਸ ਦੀ ਜਾਇਦਾਦ ਦੀ ਵਾਰਸ ਸੀ। ਉਸ ਔਰਤ ਨੇ ਆਪਣੀ ਜ਼ਮੀਨ ਵਿੱਕੀ ਦੇ ਨਾਮ ਕਰ ਦਿੱਤੀ ਸੀ। ਵਿੱਕੀ ਸਾਰੇ ਕਾਗਜ਼ਾਤ ਲੈ ਕੇ ਉੱਥੋਂ ਆਪਣੇ ਘਰ ਵਾਪਸ ਆ ਗਿਆ। ਇਸ ਤੋਂ ਪਹਿਲਾਂ ਉਸਨੇ ਆਪਣੇ ਮਾਤਾ-ਪਿਤਾ ਨੂੰ ਨਹੀਂ ਦੱਸਿਆ ਸੀ ਤਾਂ ਉਸਦੇ ਮਾਤਾ-ਪਿਤਾ ਨੇ ਆਪਣੇ ਪੁੱਤਰ ਦਾ ਸਿਰ ਚੁੰਮਦਿਆਂ ਹੋਇਆਂ ਕਿਹਾ, ਤੁਸੀਂ ਬਹੁਤ ਵਧੀਆ ਕੰਮ ਕੀਤਾ ਤੇ ਬਦਲੇ ਵਿੱਚ ਲਾਲਚ ਵੀ ਨਹੀਂ ਕੀਤਾ, ਇਸ ਲਈ ਰੱਬ ਨੇ ਤੁਹਾਨੂੰ ਇਹ ਇਨਾਮ ਦਿੱਤਾ ਹੈ। ਜਦੋਂ ਇਸ ਜ਼ਮੀਨ ਦੀ ਜਾਂਚ ਕੀਤੀ ਗਈ ਤਾਂ ਇਹ ਗੁੜਗਾਉਂ ਦੇ ਨੇੜੇ ਦੀ ਸੀ ਤੇ ਇਸ ਦੀ ਕੀਮਤ ਤਿੰਨ ਕਰੋੜ ਰੁਪਏ ਸੀ। ਇਹ ਸਭ ਹੁਣ ਵਿੱਕੀ ਦਾ ਸੀ ਤੇ ਉਸ ਨੂੰ ਇਹ ਸਭ ਉਸ ਔਰਤ ਕਾਰਨ ਹੀ ਮਿਲਿਆ ਸੀ। ਪਰਮਾਤਮਾ ਨੇ ਉਸ ਨੂੰ ਉਸ ਦੀ ਨੇਕੀ ਦਾ ਫਲ ਦਿੱਤਾ ਸੀ। ਬੇਸ਼ੱਕ ਚੰਗਾ ਕੰਮ ਕਰਨ ਤੋਂ ਬਾਅਦ ਇਸ ਨੂੰ ਭੁੱਲ ਜਾਣਾ ਹੀ ਬਿਹਤਰ ਹੈ, ਕਹਾਣੀ ਦੀ ਤਰ੍ਹਾਂ ਲਵੋ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।